ਮੰਤਰੀ ਸਾਹਿਬ, ਕੀ ਕਰ ਰਹੇ ਅੱਜ ਤੁਸੀਂ?
ਹਾਂਜੀ, ਖਾਲਸੇ ਦੀ ਕਾਰ ਸ਼ਬਦ ਡੱਬ ਕਰਨ ਦਾ।
ਆਪਣਾ ਰਿਕਾਰਡ। ਅੱਛਾ।
ਕਾਰ ਬੈਸਾਂ ਪਾੜਦੀ ਜਾਂਦੀ ਹੋਲੇ ਮਹੱਲੇ ਨੂੰ।
ਅੱਛਾ, ਕੀ ਬਾਤ ਹੈ ਜੀ।
ਹਾਂਜੀ ਹਾਂਜੀ। ਚੈੱਕ ਕਰੋ ਪੈਂਦੀ,
ਦੁਬਾਰਾ।
ਦੁਬਾਰਾ ਦੁਬਾਰਾ।
ਵੇਖੋ, ਚੈੱਕ ਕਰੋ ਪੈਂਦੀ ਫਿਰ ਧਮਕ ਕੇ ਨਹੀਂ ਪਾੜਦੀਆਂ ਬੈਸਾਂ, ਡੀਜੇ ਖੁੱਲਦੇ ਆ।
ਇੱਕ ਵੀ ਮੁੜਿਆ ਤੇ ਆਪਣੇ ਸਟਾਈਲ ਚ ਬੋਲ ਗਿਆ ਨਾ ਹੁਣ।
ਚੈੱਕ ਕਰੋ ਪੈਂਦੀ। ਹਾਂਜੀ ਵੀਰ ਜੀ, ਸਾਰੇ ਸੰਸਾਰ ਨੂੰ ਸਤਿ ਸ੍ਰੀ ਅਕਾਲ, ਜੋ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਖਾਲਸੇ ਦੀ ਕਾਰ ਸ਼ਬਦ, ਨਵਾਂ ਸ਼ਬਦ, ਧਾਰਮਿਕ ਗੀਤ ਆ, ਉਹਦਾ ਪੋਸਟਰ ਆ ਚੁੱਕਾ ਵਾ। ਗੀਤ ਵੀ ਦੋ ਦਿਨਾਂ ਤੱਕ ਆ ਜਾਣਾ ਵਾ। ਵੀਰ ਜੀ, ਉਸ ਪੋਸਟਰ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਪਸੰਦ ਕਰੋ, ਗਾਂਹ ਦੀ ਗਾਂਹ ਸਾਰੇ ਸੰਸਾਰ 'ਚ ਪਹੁੰਚਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਬਾਰਾਂ ਤਰੀਕ ਨੂੰ ਸਾਡਾ ਧਾਰਮਿਕ ਗੀਤ ਆ ਜਾਣਾ ਹੈ ਸਵੇਰੇ ਦਸ ਵਜੇ, ਤੇ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਬਾਸਠ ਵੈਸਟ ਸਟੂਡੀਓ ਨੂੰ, ਤੇ ਆਪਣੇ ਕੀਮਤੀ ਕਮੈਂਟ ਦੇ ਕੇ ਸਾਨੂੰ ਜ਼ਰੂਰ ਦੱਸੋ ਸਾਡਾ ਧਾਰਮਿਕ ਗੀਤ ਤੁਹਾਨੂੰ ਕਿੱਦਾਂ ਦਾ ਲੱਗਿਆ। Thank you very much. ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਆਪਣੇ ਜੋ ਡੈਵਲ ਗਾਣੇ ਤੇ ਬੰਬ ਜੱਟੀਏ ਗਾਣਿਆਂ ਨੂੰ ਬਹੁਤ ਪਿਆਰ ਦਿੱਤਾ, ਕਰੋੜ ਵੇ ਹੋ ਗਏ ਆ, ਗਾਂ ਹੀ ਜਾਂਦਾ। ਬਹੁਤ ਕਿਰਪਾ ਕੀਤੀ, ਧੰਨਵਾਦ। ਆਣ ਕੇ ਕੇਕ ਛਕੋ, ਬਹੁਤ ਪਾਰਟੀ ਹੁੰਦੀ ਆ।
ਹਾਂ।
ਛੋਟੇ ਮੋਟੇ ਕਰੇ ਨਾ ਸ਼ਿਕਾਰ ਨਖਰੋ, ਡੈਵਲਾਂ ਨੂੰ ਰੱਖਦੀ ਏ ਟਾਰਗੇਟ ਤੇ।
ਹਾਂਜੀ ਹਾਂਜੀ, ਕੇਕਾਂ ਨੂੰ ਵੀ ਰੱਖਦੇ ਆ।
ਬਹੁਤੀ ਬਣ ਕੇ ਰਿਹਾ ਨਾ ਕਰ ਬੰਬ ਜੱਟੀਏ ਨੀ, ਉਹਦੇ ਜੱਟ ਨੂੰ ਵੀ ਬੰਬ ਡਿਫਿਊਜ਼ ਕਰਨੇ।
ਹਾਂਜੀ ਹਾਂਜੀ, ਫੈਰ ਕਰਾਂਗੇ।